ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਹਰ ਰੋਜ਼ ਹੀ ਸਿੱਧੂ ਮੂਸੇਵਾਲੇ ਦੇ ਨਾਮ ਤੇ ਕਈ ਵੱਡੇ ਰਿਕਾਰਡ ਬਣਦੇ ਨੇ ਅਤੇ ਕਈ ਵੱਡੇ ਰਿਕਾਰਡ ਟੁੱਟਦੇ ਨੇ। ਅਤੇ ਦੋਸਤੋ, ਭਾਰਤ ਦੇ ਵਿੱਚ ਜੋ ਰਿਕਾਰਡ ਹੁਣ ਸਿੱਧੂ ਮੂਸੇਵਾਲੇ ਨੇ ਬਣਾ ਦਿੱਤਾ ਹੈ, ਮੈਨੂੰ ਨਹੀਂ ਲੱਗਦਾ ਕਿਸੇ ਪੰਜਾਬੀ ਸਿੰਗਰ ਜਾਂ ਬਾਲੀਵੁੱਡ ਇੰਡਸਟਰੀ ਦੇ ਸਿੰਗਰ ਤੋਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹ ਰਿਕਾਰਡ ਟੁੱਟੇਗਾ। ਅਤੇ ਸਿੱਧੂ ਮੂਸੇਵਾਲੇ ਨੂੰ ਇੰਨਾ ਵੱਡਾ ਕਿਉਂ ਕਿਹਾ ਜਾਂਦਾ ਹੈ, ਉਹ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ। ਦਰਅਸਲ ਦੋਸਤੋ, ਸਿੱਧੂ ਮੂਸੇਵਾਲੇ ਦੇ YouTube channel ਦੇ ਉੱਤੇ ਅੱਜ 28 ਮਿਲੀਅਨ ਸਬਸਕ੍ਰਾਈਬ ਪੂਰੇ ਹੋ ਚੁੱਕੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਵੱਲੋਂ ਇਹ ਚੈਨਲ 2017 ਦੇ ਵਿੱਚ ਲਾਂਚ ਕੀਤਾ ਗਿਆ ਸੀ ਅਤੇ ਸਿੱਧੂ ਮੂਸੇਵਾਲੇ ਨੇ ਆਪਣੇ ਇਸ ਚੈਨਲ ਦੇ ਉੱਪਰ ਪਹਿਲਾ ਗਾਣਾ ਲੈਜੈਂਡ ਰਿਲੀਜ਼ ਕੀਤਾ ਸੀ, ਜਿਸ ਨੂੰ ਹੁਣ ਤੱਕ 305 ਮਿਲੀਅਨ ਵਿਊਜ਼ ਹੋ ਚੁੱਕੇ ਨੇ। ਅਤੇ ਹੋਰ ਵੀ ਕਈ ਵੱਡੇ ਗਾਣੇ 295 ਲੇਵਲ ਵਰਗੇ, ਲਾਸਟ ਰਾਈਡ ਵਰਗੇ ਵੱਡੇ ਵੱਡੇ ਗੀਤ ਇਸ ਚੈਨਲ ਦੇ ਉੱਤੇ ਰਿਲੀਜ਼ ਕੀਤੇ ਗਏ ਸਿੱਧੂ ਮੂਸੇਵਾਲੇ ਦੇ ਵੱਲੋਂ। ਅਤੇ ਸਿੱਧੂ ਮੂਸੇਵਾਲੇ ਦਾ ਚੈਨਲ ਭਾਰਤ ਦਾ ਸਭ ਤੋਂ ਵੱਡਾ ਚੈਨਲ ਬਣ ਚੁੱਕਿਆ ਹੈ, ਜੋ ਕਿਸੇ ਇੰਡੀਪੈਂਡੈਂਟ ਆਰਟਿਸਟ ਅਤੇ ਭਾਰਤ ਦਾ ਕੋਈ ਆਰਟਿਸਟ ਸਿੱਧੂ ਮੂਸੇਵਾਲੇ ਦੇ ਚੈਨਲ ਦੇ ਨੇੜੇ ਤੇੜੇ ਵੀ ਨਹੀਂ ਹੈ, ਕਿਉਂਕਿ 28 ਮਿਲੀਅਨ ਸਬਸਕ੍ਰਾਈਬ ਬਹੁਤ ਜ਼ਿਆਦਾ ਹੁੰਦੇ ਨੇ ਅਤੇ ਇਹੀ ਸਿੱਧੂ ਮੂਸੇਵਾਲੇ ਦਾ ਰੁਤਬਾ ਹੈ। ਤੇ ਦੋਸਤੋ, ਸਿੱਧੂ ਮੂਸੇਵਾਲੇ ਦਾ ਚੈਨਲ ਐਡਾ ਵੱਡਾ ਚੈਨਲ ਹੈ ਕਿ ਕਈ ਗੈਂਗਸਟਰ ਵੀ ਸਿੱਧੂ ਮੂਸੇਵਾਲੇ ਤੋਂ ਉਸ ਦੇ ਚੈਨਲ ਦੇ ਰਾਈਟਸ ਮੰਗਦੇ ਰਹੇ ਨੇ। ਅਤੇ ਜੇਕਰ ਤੁਹਾਨੂੰ ਇਹਨਾਂ ਦਾ ਨਾਮ ਪਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤਾਂ ਜੋ ਇਦਾਂ ਦੀਆਂ ਵੀਡੀਓ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।